ਹੈਲੋ, ਸਤਿ ਸ੍ਰੀ ਅਕਾਲ ਜੀ। ਮੈਂ ਸਰਬਜੀਤ ਕੌਰ ਢਿੱਲੋਂ। ਉਮੀਦ ਕਰਦੀ ਹਾਂ ਤੁਸੀਂ ਸਾਰੇ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ। ਅਸੀਂ ਵੀ ਠੀਕ ਠਾਕ ਹਾਂ ਜੀ। ਤੇ ਅੱਜ ਆਪਾਂ ਚੱਲੇ ਹਾਂ ਜੀ ਤੀਆਂ ਤੇ। ਤੀਆਂ ਦਾ ਹੈਗਾ ਪਹਿਲਾ ਦਿਨ ਜੀ, ਤੇ ਅਸੀਂ ਸਾਰੀਆਂ ਇਕੱਠੀਆਂ ਹੋ ਕੇ ਜਾ ਰਹੇ ਹਾਂ ਤੀਆਂ ਤੇ। ਤੇ ਅਸੀਂ ਤਿਆਰ ਹੋ ਕੇ ਇੱਕ ਦੋ ਫੋਟੋਆਂ ਕਰਵਾ ਲਈਆਂ ਇੱਥੇ, ਤੇ ਨਾ ਇਕੱਠੀਆਂ ਹੋਈ ਜਾਂਦੇ ਹਾਂ ਸਾਰੀਆਂ ਭੈਣਾਂ। ਸਾਉਣ ਦਾ ਮਹੀਨਾ ਜੀ, ਤੇ ਤੀਆਂ ਲੱਗ ਰਹੀਆਂ ਨੇ, ਆਪਣੇ ਘਰਾਂ ਦੇ ਕੋਲ ਹੀ ਲੱਗ ਰਹੀਆਂ ਨੇ ਪਾਰਕ ਦੇ ਵਿੱਚ ਤੀਆਂ। ਲਓ ਜੀ, ਆਪਾਂ ਪਾਰਕ ਦੇ ਵਿੱਚ ਪਹੁੰਚ ਚੁੱਕੇ ਹਾਂ। ਇੱਥੇ ਡੀਜਿਆਂ ਤੇ ਨੱਚ ਰਹੀਆਂ ਸੀ ਭੈਣਾਂ ਸਾਰੀਆਂ, ਤੇ ਆਪਾਂ ਵੀ ਨੱਚ ਲਏ। ਤੇ ਅੱਗੇ ਤੁਹਾਨੂੰ ਦਿਖਾਉਣੇ ਆ ਬੋਲੀਆਂ ਪਾ ਕੇ ਭੈਣਾਂ ਗਿੱਧੇ ਨੂੰ ਚਾਰ ਚੰਨ ਲਾਉਣਗੀਆਂ, ਉਹ ਵੀ ਤੁਹਾਡੇ ਨਾਲ ਵੀਡੀਓ ਸ਼ੇਅਰ ਕਰਦੇ ਹਾਂ। ਤੇ ਇਹਦੀ ਆਪਾਂ ਆਵਾਜ਼ ਬੰਦ ਕਰਤੀ ਤਾਂ ਕਿ ਆਪਾਂ ਨੂੰ ਕਾਪੀਰਾਈਟ ਨਾ ਆ ਜੇ। ਤੇ ਧੁੱਪ ਬਹੁਤ ਜ਼ਿਆਦਾ ਸੀ, ਗਰਮੀ ਵੀ ਬਹੁਤ ਜ਼ਿਆਦਾ ਸੀ। ਪਰ ਭੈਣਾਂ ਨੂੰ ਵਿਚਾਰੀਆਂ ਨੂੰ ਇਹੀ ਮੌਕਾ ਮਿਲਦਾ ਇੱਕ ਘਰੋਂ ਬਾਹਰ ਨਿਕਲਣ ਦਾ। ਤੇ ਸਾਰੀਆਂ ਨੇ ਆਪੋ ਆਪਣੀ ਪਰਫਾਰਮੈਂਸ ਕੀਤੀ ਤੇ ਆਪੋ ਆਪਣੇ ਹਾਵ ਭਾਵ ਕੱਢੇ ਸਾਰੀਆਂ ਨੇ। ਚਲੋ ਬਹਾਨੇ ਸਿਰ ਸਾਰੀਆਂ ਭੈਣਾਂ ਇੱਕ ਦੂਜੇ ਨੂੰ ਮਿਲ ਲੈਂਦੀਆਂ ਨੇ।
ਸ਼ਾਮੇ ਹੁੰਦੀ ਆ।
ਤੇਰਾ ਜੀਵੇ ਮਾਲਕਾ ਇੱਥੋਂ ਕਰਦੀ ਆ, ਤੇਰਾ ਜੀਵੇ ਮਾਲਕਾ ਇੱਥੋਂ ਲੜਦੀ ਆ, ਤੇਰਾ ਜੀਵੇ ਮਾਲਕਾ। ਨੱਚਦੇ ਭਾਵੇਂ ਨੂੰ ਵਿੱਚ ਨੱਚਦੇ ਭਾਵੇਂ ਨੂੰ
ਪਾਲਕ ਪਾਲਕ
ਆਪ ਨਾ ਬਣਾ ਮਾਰ ਕਰ ਹੁਣ ਆਪਾਂ ਆਏਗੀ ਰਜੇ ਬਣਾ ਲਾ। ਹਾਂ ਹਾਂ, ਇੱਥੇ ਬਣਾਉਣੀ ਹੈ ਮੈਂ, ਇੱਥੇ ਪਾ।
ਮੈਨੂੰ ਸੱਤ ਪੰਜ ਪੈ ਗਏ ਨੀ
ਦਰਵਾਜ਼ੇ ਦੇ ਮੁੱਛਾਂ ਚੜਾ ਕੇ ਬਹਿ ਗਿਆ ਨੀ ਵਿੱਚ ਦਰਵਾਜ਼ੇ ਦੇ, ਮੁੱਛਾਂ ਚੜਾ ਕੇ ਬਹਿ ਗਿਆ ਨੀ ਵਿੱਚ ਦਰਵਾਜ਼ੇ ਦੇ।
ਪਈ ਜੇਠ ਦੀ
ਨਜ਼ਰ ਬੁਰੀ ਗੋਡਿਆਂ ਪਰਨੇ ਪਈ, ਜੇਠ ਦੀ ਨਜ਼ਰ ਬੁਰੀ ਗੋਡਿਆਂ ਪਰਨੇ ਪਈ। ਗਲੀ ਵਿੱਚ ਟੱਕਰੀ ਵੇ ਜੇਠਾ ਸੂਰਮਿਆ, ਗਲੀ ਗਲੀ ਵਿੱਚ ਟੱਕਰੀ ਵੇ ਜੇਠਾ ਸੂਰਮਿਆ।
ਮੇਰੀ ਸੱਸ ਬੜੀ ਕਪੱਤੀ, ਮੈਨੂੰ ਪਾ ਲੈ ਦੇ ਜੁੱਤੀ। ਮੇਰੀ ਸੱਸ ਬੜੀ ਕਪੱਤੀ, ਮੈਨੂੰ ਪਾ ਲੈ ਦੇ ਜੁੱਤੀ। ਮੈਂ ਵੀ ਜੁੱਤੀ ਪਾਣੀ ਆ, ਮੁੰਡਿਆ ਰਾਜੀ ਰਹਿ ਜਾ ਗੁੱਸੇ ਤੇਰੀ ਮਾਂ ਖੜਕਾਣੀ ਆ। ਮੁੰਡਿਆ ਰਾਜੀ ਰਹਿ ਜਾ ਗੁੱਸੇ ਤੇਰੀ ਮਾਂ ਖੜਕਾਣੀ। ਕਰਦੀ ਭਾਬੀ ਦਾ ਲਸ਼ਕਾਰਾ ਪੈਂਦਾ, ਭਾਬੀ ਦਾ
ਲਸ਼ਕਾਰਾ ਪੈਂਦਾ, ਭਾਬੀ ਦਾ ਲਸ਼ਕਾਰਾ ਪੈਂਦਾ, ਭਾਬੀ ਦਾ।
ਉਹ ਕਹਿੰਦੀ ਮੈਂ ਮੈਂ ਪੇਪਰ ਕਰਦੀ।
ਸਾਰੀ ਹਾਂ।
ਪੇਪਰ ਕਰਦੀ।
ਲਸ਼ਕਾਰਾ ਪੈਂਦਾ ਬਿੰਦੀ ਦਾ, ਲਸ਼ਕਾਰਾ ਪੈਂਦਾ ਬਿੰਦੀ ਦਾ ਲਸ਼ਕਾਰਾ।
ਸਾਰੇ ਗਏ ਮੇਰੇ ਮਾਪਿਆਂ ਨੇ ਸਾਰੇ, ਇੱਕੋ ਤਰੀਕਿਆਂ ਦੇ ਕਰਦਾ ਨੀ, ਜਦੋਂ ਲੜਦਾ ਤੇ ਲਾਦੇ ਲਾਦੇ ਕਰਦਾ ਨੀ, ਜਦੋਂ ਲੜਦਾ।
ਅੱਜ ਦੀ ਬਲਤ ਵਾਲੀ ਸਾੜੀ ਪੀਂਦਾ ਬੰਦ ਬੋਤਲਾਂ, ਮੇਰੀ ਚੰਦਨੀ ਦੀ ਕਿਸਮਤ ਮਾੜੀ ਨੀ, ਆਪ ਪੀਂਦਾ ਬੰਦ ਬੋਤਲਾਂ।
ਚੁੰਨੀ ਲੈ ਕੇ ਨੀ ਮੈਂ ਤਾਰ ਚੋਣ ਚੱਲੀ ਆਂ, ਖੱਟੀ ਚੁੰਨੀ ਨੇ ਮੇਰਾ ਗਲ ਕੁੱਟਿਆ ਨੀ, ਮੈਂ ਕੱਟੇ ਦੇ ਬਾਲ ਕੇ ਸਾੜਾ ਜੇਠ ਕੁੱਟਿਆ ਨੀ, ਮੈਂ ਕੱਟੇ ਦੇ ਬਾਲ ਕੇ
ਸਾੜਾ ਜੇਠ
ਵਿੱਚੋਂ ਨਿਕਲੇ ਖੰਜ ਖਜੂਰਾ,
ਰੀ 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 ਖੰਜ ਖਜੂਰਾ, ਰੀ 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 ਖੰਜ ਖਜੂਰਾ, ਰੀ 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 ਖੰਜ ਖਜੂਰਾ। ਆਨੀ ਸਨਕੀਏ ਤਨਾ ਤਨਾ ਨੱਚੀਏ, ਆਨੀ ਸਨਕੀਏ। ਕੁੜੀਓ, ਸੱਸਾਂ ਹੁੰਦੀਆਂ ਧਰਮ ਦੀਆਂ ਮਾਵਾਂ, ਸੱਸਾਂ ਨੂੰ ਨਾ ਨਿੰਦਿਆ ਕਰੋ। ਸੱਸਾਂ ਹੁੰਦੀਆਂ ਧਰਮ ਦੀਆਂ ਮਾਵਾਂ, ਨਾਲੇ ਸੱਸਾਂ ਪੁੱਤ ਦਿੰਦੀਆਂ, ਨਾਲੇ ਦਿੰਦੀਆਂ ਰਹਿਣ ਨੂੰ ਥਾਵਾਂ, ਨਾਲੇ ਸੱਸਾਂ ਪੁੱਤ ਦਿੰਦੀਆਂ। ਨਿੰਦਣੀ ਪਾਊਗੀ ਸੱਸ ਰਾਏ ਕਦੇ ਨਿੰਦਣੀ ਪਾਊਗੀ। ਦਰਵਾਜ਼ੇ ਕਿਤੇ ਵਿੱਚ ਨੱਚਦੀ ਦੀ, ਥੰਮ ਪਵੇ ਦਰਵਾਜ਼ੇ ਕਿਤੇ ਵਿੱਚ ਨੱਚਦੀ ਦੀ।
ਲਓ ਜੀ, ਹੁਣ ਆਪਾਂ ਤੁਹਾਨੂੰ ਗਿੱਧਾ ਤੇ ਜਿਹੜਾ ਆਪਣੇ ਸੱਭਿਆਚਾਰਕ ਬੋਲੀਆਂ ਉਹ ਦਿਖਾ ਦਿੱਤੀਆਂ। ਤੇ ਹੁਣ ਭੈਣਾਂ ਨੇ ਫੇਰ ਡੀਜੇ ਲਵਾ ਲਏ ਤੇ ਤੇ ਧੁੱਪ ਵੀ ਬਹੁਤ ਜ਼ਿਆਦਾ ਜ਼ੋਰ ਦੀ ਪੈ ਰਹੀ ਹੈ ਤੇ ਭੈਣਾਂ ਵੀ ਨੱਚ ਨੱਚ ਕੇ ਦੂਰੀਆਂ ਹੋ ਰਹੀਆਂ ਨੇ। ਤੇ ਸਾਰਿਆਂ ਨੂੰ ਇਹ ਤਿਉਹਾਰ ਰਲ ਮਿਲ ਕੇ ਮਨਾਉਣਾ ਚਾਹੀਦਾ ਤੇ ਬਹੁਤ ਵਧੀਆ ਲੱਗਦਾ। ਕੁੜੀਆਂ ਚਿੜੀਆਂ ਆ ਕੇ, ਧੀਆਂ ਧਿਆਣੀਆਂ ਤੇ ਆਪਣੇ ਪੇਕੇ ਪਿੰਡ ਆ ਕੇ ਰੌਣਕਾਂ ਲਾਉਂਦੀਆਂ ਨੇ ਇਸ ਤਰ੍ਹਾਂ। ਤੇ ਪਹਿਲੇ ਦਿਨ ਦਾ ਪ੍ਰੋਗਰਾਮ। ਤੇ ਇਸ ਤੋਂ ਪਹਿਲਾਂ ਵੰਡੀ ਸੀ ਮਹਿੰਦੀ ਇੱਕ ਦਿਨ, ਉਸ ਦਿਨ ਮੈਂ ਲਾਈਵ ਵੀ ਚਲਾਇਆ ਸੀ ਮਹਿੰਦੀ ਵਾਲੇ ਦਿਨ। ਤੇ ਅੱਜ ਮੈਂ ਥੋੜ੍ਹਾ ਜਿਹਾ ਬਲੌਗ ਬਣਾਇਆ। ਤੇ ਦੱਸਿਓ ਕਿਹੜੀਆਂ ਕਿਹੜੀਆਂ ਭੈਣਾਂ ਨੇ ਆਪਣੇ ਪਿੰਡ ਤੀਆਂ ਮਨਾਈਆਂ ਨੇ, ਤੇ ਜ਼ਰੂਰ ਕਮੈਂਟ ਕਰਕੇ ਦੱਸਿਓ। ਤੇ ਕਿਹੜੇ ਪਿੰਡ ਨਹੀਂ ਮਨਾਈਆਂ ਉਹ ਵੀ ਦੱਸਿਓ। ਤੇ ਸਾਡੇ ਤਾਂ ਖੂਬ ਰੌਣਕਾਂ ਲੱਗੀਆਂ ਹੋਈਆਂ ਨੇ। ਤੇ ਹੁਣ ਆਪਾਂ ਚੱਲਦੇ ਹਾਂ ਜੀ ਘਰ ਨੂੰ ਆਪਣੇ। ਤੇ ਬੀਬੀਆਂ ਹਜੇ ਗਿੱਧਾ ਪਾਈ ਜਾ ਰਹੀਆਂ ਸੀ। ਤੇ ਵੀਡੀਓ ਵਧੀਆ ਲੱਗੀ ਤਾਂ ਲਾਈਕ, ਸ਼ੇਅਰ, ਸਬਸਕ੍ਰਾਈਬ ਕਰਨਾ ਜੀ, ਵੀਡੀਓ ਨੂੰ ਫੁੱਲ ਵਾਚ ਕਰਨਾ। ਤੇ ਕੱਲ੍ਹ ਨੂੰ ਮਿਲਦੇ ਹਾਂ ਇੱਕ ਨਵੀਂ ਵੀਡੀਓ ਦੇ ਨਾਲ। ਤੇ ਦੇਖੋ ਕਿਵੇਂ ਭੈਣਾਂ ਸਾਰੀਆਂ ਖੁਸ਼ ਹੋਈਆਂ ਨੇ। ਤੇ ਜ਼ਰੂਰ ਇਹੋ ਜਿਹੇ ਪ੍ਰੋਗਰਾਮ ਮਨਾਉਣੇ ਚਾਹੀਦੇ ਨੇ। ਬਹਾਨੇ ਨਾਲ ਸਾਰੇ ਨੱਚ ਟੱਪ ਲਏ। ਛੋਟੀਆਂ ਛੋਟੀਆਂ ਬੱਚੀਆਂ ਕਿੰਨਾ ਸੋਹਣਾ ਨੱਚ ਰਹੀਆਂ ਨੇ।
ਤੇ ਥੋੜ੍ਹੀ ਜਿਹੀ ਗਰਮੀ ਸੀ, ਇੱਕ ਪਾਣੀ ਦਾ ਪ੍ਰਬੰਧ ਨਹੀਂ ਸੀ। ਤੇ ਕੱਲ੍ਹ ਨੂੰ ਕਹਿੰਦੇ ਵੀ ਟੈਂਟ ਟੁੰਟ ਲਾਏ ਜਾਣਗੇ ਤੇ ਪਾਣੀ ਦਾ ਪ੍ਰਬੰਧ ਵੀ ਹੋਊਗਾ। ਤੇ ਸਾਰੀਆਂ ਭੈਣਾਂ ਹੁੰਮ ਹੁਮਾ ਕੇ ਤੀਆਂ ਦੇ ਵਿੱਚ ਜ਼ਰੂਰ ਆਉਣ, ਜਿਹੜੀਆਂ ਮੇਰੀਆਂ ਭੈਣਾਂ ਨਹੀਂ ਆਈਆਂ ਜ਼ਰੂਰ ਪਹੁੰਚਣ। ਵੀਡੀਓ ਦੇਖਣ ਲਈ ਬਹੁਤ ਬਹੁਤ ਧੰਨਵਾਦ ਜੀ ਸਾਰਿਆਂ ਦਾ।